ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਾਰਿਆਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਕੁੱਲ ਤੇ ਮਿਹਰ ਭਰਿਆ ਹੱਥ ਰੱਖੇ, ਕਿਰਪਾ ਕਰੇ ਵਾਹਿਗੁਰੂ। ਐਤਕੀ ਬਾਈ ਜੀ ਗੱਲ ਇਉਂ ਕਰਨੀ ਆ ਵੀ ਦਿਵਾਲੀ ਦਾ ਕੋਈ ਹਾਲ ਨਹੀਂ ਸੀ ਐਤਕੀ, ਮੰਦੀ ਹੋਈ ਸੀ ਦਿਵਾਲੀ। ਪਹਿਲਾਂ ਤਾਂ jaswinderbhalla ਗੁਜ਼ਰ ਗਿਆ, ਕਮੇਡੀਅਨ ਕਲਾਕਾਰ, ਫਿਰ rajvirjawanda ਗੁਜ਼ਰ ਗਿਆ, ਫਿਰ ਉਹ ਮੁੰਡਾ ਵਰਿੰਦਰ ਘੁੰਮਣ, ਕਿੱਡੀ ਬਾਡੀ ਸੀਗੀ ਉਹਦੀ, ਬਾਡੀ ਬਿਲਡਰ, ਉਹ ਵਿਚਾਰਾ ਭੰਗ ਦੇ ਭਾਣੇ ਚਲਿਆ ਗਿਆ। ਕੁਦਰਤ ਦੀ ਕਰੋਪੀ ਸੀਗੀ। ਪਹਿਲਾਂ ਕਿੰਨੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਪਾਣੀ ਆ ਗਿਆ ਕਿੱਥੋਂ ਤਾਈਂ, ਕਿਸਾਨ ਮਜ਼ਦੂਰ ਸਭ ਉਹਦੇ 'ਚ ਰਗੜਾ ਫਿਰਿਆ। ਗਰੀਬਾਂ ਮਜ਼ਦੂਰਾਂ ਦੇ ਘਰ ਢਹਿ ਗਏ, ਜ਼ਿਮੀਂਦਾਰਾਂ ਦੇ ਘਰ ਢਹਿ ਗਏ। ਸਾਰੇ ਆਪਣੇ ਭੈਣ ਭਰਾ ਹੀ ਆ, ਸਾਰੇ ਆਪਾਂ ਇਕੱਠੇ ਹੀ ਆ। ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਆਪਣੇ 'ਚ ਕੋਈ ਫਰਕ ਨਹੀਂ ਗਾ ਜਾਤਾਂ ਪਾਤਾਂ ਦਾ। ਉਹ ਬਹੁਤ ਵੱਡਾ ਨੁਕਸਾਨ ਹੋਇਆ ਪਾਣੀ ਨਾਲ। ਫਿਰ ਇਹ ਬੰਦਿਆਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਜਿਹੜਾ ਕਦੇ ਵੀ ਨਹੀਂ ਪੂਰਾ ਹੋਣਾ। ਰਹਿੰਦਾ ਖੁੰਦਾ ਫਸਲਾਂ ਦਾ ਹੀ ਹੋ ਗਿਆ। ਝੋਨਾ 60-65 ਗੱਟੇ ਦਾ ਝਾੜ ਐਤਕੀ, ਇਹ ਵੱਧ ਨਹੀਂ ਝਾੜ। ਜਿਹਨੂੰ ਪੁੱਛਦੇ ਆ 60 65, ਫੂਸਾ ਝੋਨਾ 70, ਅੱਗੇ 100-100 ਗੱਟਾ ਨਿਕਲਦਾ ਬਾਈ ਜੀ ਫੂਸੇ ਝੋਨੇ ਦਾ, ਤੇ ਐਤਕੀ 70 ਤੇ ਰਹਿ ਗਿਆ ਫੂਸਾ। ਤੇ ਜਿਹੜਾ ਆਮ ਆਹ 14 14, ਇਹ ਤਾਂ 60 62 ਗੱਟੇ ਹੀ ਆ। ਕੁਦਰਤ ਦੀ ਬਹੁਤ ਕਰੋਪੀ ਸੀਗੀ ਤੇ ਚਲੋ ਵਾਹਿਗੁਰੂ ਟਾਲ ਕੇ ਲੈ ਗਿਆ, ਹਜੇ ਵੀ ਕੁਛ ਨਹੀਂ ਵਿਗੜਿਆ ਗਾ। ਤੇ ਪਰ ਜਿਹੜਾ ਆਹ ਨੁਕਸਾਨ ਹੋ ਗਿਆ ਬੰਦਿਆਂ ਦਾ ਜਾਨੀ ਮਾਨੀ, ਉਹ ਬਹੁਤ ਜ਼ਿਆਦਾ ਮਾੜਾ ਕੰਮ ਹੋ ਗਿਆ ਕਿ ਉਹਨਾਂ ਨੇ ਵਿਚਾਰਿਆਂ ਨੇ ਕਿੱਥੋਂ ਮੁੜ ਕੇ ਆਉਣਾ। ਇੱਕ ਗੱਲ ਹੋਰ ਆ ਬਾਈ, ਜਦੋਂ ਆਪਾਂ ਛੋਟੇ ਛੋਟੇ ਸੀਗੇ ਉਦੋਂ ਨਾ ਅਵਾਰਾ ਕੁੱਤਿਆਂ ਨੂੰ, ਅਵਾਰਾ ਪਸ਼ੂਆਂ ਨੂੰ ਗੌਰਮੈਂਟ ਹੀ ਬਹੁਤ ਕੇਅਰ ਕਰਦੀ ਸੀ। ਉਦੋਂ ਮੱਛਰ ਦੀ ਵੀ ਦਵਾਈ ਛਿੜਕ ਕੇ ਜਾਂਦੇ ਹੁੰਦੇ ਸੀ ਘਰਾਂ ਦੇ ਵਿੱਚ। ਆ ਜਿਹੜੇ ਮੇਰੇ ਹਾਣੀ ਆ 44 45 ਸਾਲ ਵਾਲੇ ਭੈਣ ਭਰਾ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਉਦੋਂ ਦਵਾਈ ਛਿੜਕਣ ਆਉਂਦੇ ਹੁੰਦੇ ਸੀ ਘਰਾਂ ਦੇ ਵਿੱਚ ਵੀ ਮੱਛਰ ਨਾ ਲੜੇ, ਛੱਤਾਂ ਛੁੱਤਾਂ ਤੇ ਕਮਰਿਆਂ 'ਚ ਦਵਾਈ DTG ਪਤਾ ਨਹੀਂ ਕੀ ਛਿੜਕਦੇ ਹੁੰਦੇ ਸੀ ਉਹ। ਤੇ ਜਿਹੜੇ ਕੁੱਤੇ ਦੇ ਗਲ 'ਚ ਪਟਾ ਨਹੀਂ ਪਾਇਆ ਅਵਾਰਾ ਕੁੱਤਾ, ਉਹਨੂੰ ਦਵਾਈ ਪਾ ਜਾਂਦੀ ਸੀ ਗੌਰਮੈਂਟ। ਤੇ ਜਿਹੜੇ ਪਸ਼ੂ ਸੀਗੇ ਗਾਈਆਂ ਢੱਠੇ, ਇਹਨਾਂ ਦਾ ਵੀ ਇੰਤਜ਼ਾਮ ਕਰਦੇ ਸੀ। ਇਹਨਾਂ ਨੂੰ ਜਾਂ ਗਊਸ਼ਾਲਾ ਤਾੜ ਦਿੰਦੇ ਜਾਂ ਖੱਸੀ ਕਰ ਦਿੰਦੇ ਸੀ ਢੱਠਿਆਂ ਨੂੰ, ਤਾਂ ਕਿ ਪੈਦਾਵਾਰ ਨਾ ਹੋ ਸਕੇ। ਤੇ ਹੁਣ ਤਾਂ ਬਾਈ ਜੀ ਇੱਧਰਲੇ ਪਾਸੇ ਧਿਆਨ ਹੀ ਨਹੀਂ ਕਿਸੇ ਦਾ। ਗਾਈਆਂ ਨਾਲ ਚਲੋ ਉਹ ਵਿਚਾਰਾ ਮੁੰਡਾ ਗੁਜ਼ਰ ਗਿਆ rajvirjawanda, ਤੇ ਸਾਰੇ ਪੰਜਾਬ ਇੰਡੀਆ ਆਲ ਇੰਡੀਆ ਹੀ ਪਤਾ ਲੱਗ ਗਿਆ। ਤੇ ਜਿਹੜੇ ਬਾਈ ਜੀ ਗਾਈਆਂ ਨਾਲ ਆਪਣੇ ਵਰਗੇ ਗੁਜ਼ਰਦੇ ਆ, ਆਮ ਨੋਰਮਲ ਬੰਦਾ ਇੱਕ ਗੁਜ਼ਰਦਾ ਐਕਸੀਡੈਂਟ ਨਾਲ, ਉਹਦਾ ਤਾਂ ਬਾਈ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ। ਇਹ ਤਾਂ ਮੰਨੀ ਤੰਨੀ ਮਹਾਨ ਹਸਤੀਆਂ ਸੀਗੀਆਂ, ਚੈਨਲਾਂ ਤੇ ਆ ਗਿਆ। ਜਿਹੜਾ ਕੋਈ ਆਮ ਘਰ ਦਾ ਧੀ ਪੁੱਤ ਮਰਦਾ, ਉਹਦਾ ਤਾਂ ਬਾਈ ਪਿੰਡ ਪਿੰਡ 'ਚ ਹੀ ਰਹਿ ਜਾਂਦਾ।
ਕਿਉਂ ਨਾ ਉਹਦੇ ਤਾਂ ਕੋਈ ਇਹ ਚੈਨਲ ਵਾਲੇ ਨੇ ਆਉਣਾ ਹੁੰਦਾ, ਨਾ ਕਿਸੇ ਨੂੰ ਪਤਾ ਲੱਗਦਾ। ਮੌਤਾਂ ਤਾਂ ਬਹੁਤ ਜ਼ਿਆਦਾ ਹੁੰਦੀਆਂ ਗਾਈਆਂ ਨਾਲ, ਪਰ ਉਹ ਪਤਾ ਨਹੀਂ ਲੱਗਦਾ ਪਸ਼ੂਆਂ ਨਾਲ, ਅਵਾਰਾ ਪਸ਼ੂਆਂ ਨਾਲ ਪਤਾ ਇਉਂ ਨਹੀਂ ਲੱਗਦਾ ਕਿ ਕਿਉਂਕਿ ਉਹ ਚਿਹਰੇ ਕਿਹੜਾ ਸਾਹਮਣੇ ਆਏ ਹੁੰਦੇ ਆਮ। ਹੁਣ ਮੇਰੇ ਵਰਗਾ ਮਰ ਜੇ ਤੇ ਕੀ ਪਿੰਡ 'ਚ ਹੀ ਪਤਾ ਲੱਗੂਗਾ, ਬਾਹਰ ਕਿਸੇ ਨੂੰ ਕੀ ਪਤਾ ਵੀ ਮਰ ਗਿਆ। ਕਿਉਂ ਮੈਂ ਕਿਹੜਾ ਕੋਈ ਐਕਟਰ ਆ ਜਾਂ ਮੈਨੂੰ ਕੋਈ ਸਾਰਾ ਪੰਜਾਬ ਜਾਣਦਾ, ਜਾਂ ਮਤਲਬ ਵੀ ਕੋਈ ਵੀ ਵਰਲਡ ਜਾਣਦਾ ਸਾਰਾ ਵੀ ਇਹ ਬੰਦਾ ਹੈਗਾ। ਆਪਾਂ ਤਾਂ ਆਮ ਇਨਸਾਨ ਆ, ਤੇ ਆਮ ਇਨਸਾਨਾਂ ਨਾਲ ਜਿਹੜੇ ਇਹ ਐਕਸੀਡੈਂਟ ਹੋ ਜਾਂਦੇ ਆ, ਉਹ ਤਾਂ ਕਿਸੇ ਗਿਣਤੀ 'ਚ ਹੀ ਨਹੀਂ, ਉਹ ਬਈ ਕਿਸੇ ਗਿਣਤੀ 'ਚ ਨਹੀਂ। ਇਹਨਾਂ ਦਾ ਤਾਂ ਹੱਲ ਕਰਨਾ ਪੈਣਾ। ਇਹ ਤਾਂ ਐਵੇਂ ਕਹਿ ਦਿੰਦੇ ਆ ਗਊ ਮਾਤਾ ਸਾਡੀ ਗਊ ਮਾਤਾ, ਗਊ ਨੂੰ ਤਾਂ ਮਾਤਾ ਕਹਿੰਦੇ ਆ, ਤੇ ਫਿਰ ਢੱਠੇ ਨੂੰ ਪਿਓ ਕਿਉਂ ਨਹੀਂ ਕਹਿੰਦੇ? ਉਹਨੂੰ ਵੀ ਪਿਓ ਕਹੋ ਨਾਲ ਵੀ ਇਹ ਗਊ ਮਾਤਾ ਜੀ ਆ ਤੇ ਇਹ ਪਿਤਾ ਜੀ ਆ। ਸਾਂਭੋ ਫਿਰ ਇਹਨਾਂ ਨੂੰ ਕਿਤੇ ਗਊਸ਼ਾਲਾ 'ਚ। ਅਵਾਰਾ ਤੁਰੇ ਫਿਰਦੇ ਆ, ਉਹ ਮਹਾਰਾਜ ਦੀ ਗੱਲ ਸੱਚੀ ਆ, ਉਹ ਰੂੜੀਆਂ ਤੋਂ ਗੰਦ ਚੁੱਕਦੀਆਂ ਫਿਰਦੀਆਂ ਵਿਚਾਰੀਆਂ। ਕੋਈ ਹੱਲ ਕਰੋ ਇਹਨਾਂ ਦਾ, ਕੋਈ ਨਸਬੰਦੀ ਕਰ ਦਿਓ ਜਿਹੜਾ ਇਹਨਾਂ ਦਾ ਵਾਧਾ ਹੀ ਨਾ ਹੋਵੇ ਬਾਹਲਾ। ਅਵਾਰਾ ਪਸ਼ੂਆਂ ਦਾ, ਕੁੱਤੇ ਹੋ ਗਏ, ਇਕੱਲਾ ਬੰਦਾ ਨਹੀਂ ਬਾਹਰ ਅੰਦਰ ਜਾ ਸਕਦਾ, ਕੁੱਤੇ ਢਾਹ ਲੈਂਦੇ ਆ 10-12 ਬੰਦੇ ਨੂੰ ਰਲ ਕੇ, ਫਿਰ ਪਸ਼ੂ ਮਾਰਦੇ ਆ, ਵਿੱਚ ਕਈ ਮਾਰਨ ਵਾਲੇ ਪਸ਼ੂ ਆ। ਸਾਡੇ ਪਿੰਡ ਬੰਦੇ ਦੀ ਮੌਤ ਹੋਈ ਆ ਤੇ ਉਹ ਵਿਚਾਰਾ ਹੁਣ ਆਮ ਜ਼ਿਮੀਂਦਾਰ ਬੰਦਾ ਸੀਗਾ, ਤੇ ਉਹ ਜਿਹੜੇ ਉਹ ਖੱਚਰਾਂ ਜਿਹੇ ਵਾਲੇ ਫਿਰਦੇ ਹੁੰਦੇ ਆ ਗੱਡੀਆਂ ਵਾਲੇ, ਉਹਨਾਂ ਦੀ ਗਧੀ ਨੇ ਭੈਣ ਬੰਦੇ ਦੇ ਸੱਟ ਲੱਤ ਮਾਰੀ, ਦਲੱਤਾ ਮਾਰਿਆ, ਤੇ 6 ਫੁੱਟ ਦਾ ਜਵਾਨ ਥਾਈਂ ਮਰ ਗਿਆ। ਸੁਦਾਗਰ ਸਿੰਘ ਨਾਂ ਸੀ ਉਹਦਾ। ਹੁਣ ਕੱਲ੍ਹ ਨੂੰ ਪਿੰਡ ਵਾਲੇ ਸੁਣਨਗੇ, ਉਹ ਕਹਿਣਗੇ ਖਣੀ ਕਿਹਦਾ ਨਾਂ ਲਈ ਜਾਂਦਾ ਸੁਦਾਗਰ, ਉਹ ਜਿਹੜੇ ਬਾਹਰ ਰਹਿੰਦੇ ਆ ਖੇਤਾਂ 'ਚ। ਤੇ 6 ਫੁੱਟ ਦਾ ਕੱਦ ਸੀ ਉਹਦਾ, ਤੇ ਉਹ ਗਧੀ ਨੇ ਲੱਤ ਮਾਰੀ, ਮੋਟਰਸਾਈਕਲ ਤੋਂ ਡਿੱਗ ਪਿਆ, ਨਾਲ ਹੀ ਮਣਕਾ ਟੁੱਟ ਗਿਆ, ਮੌਤ ਹੋ ਗਈ। ਤੇ ਨਾ ਉਹਦਾ ਕੀ, ਨਾ ਕੋਈ ਪਰਚਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਵੀ ਇਹ ਤਾਂ ਜਾਨਵਰ ਸੀ, ਵੀ ਇਹਨੇ ਕਿਹੜਾ ਜਾਣ ਕੇ ਮਾਰਿਆ। ਅਕਸਰ ਜਾਣ ਕੇ ਤਾਂ ਨਹੀਂ ਮਾਰਿਆ। ਤੇ ਉਹ ਸਾਡੇ ਪਿੰਡ ਮੰਡੀ 'ਚ ਬੈਠੇ ਸੀਗੇ ਝੁੱਗੀਆਂ ਵਾਲੇ, ਉਹਨਾਂ ਦੀ ਖੱਚਰ ਸੀਗੀ ਉਹ ਜਿਹਨੇ ਬੰਦਾ ਮਾਰਤਾ ਸਾਡੇ ਪਿੰਡ ਦਾ। ਨਾ ਕਿਸੇ ਦੇ ਯਾਦ, ਨਾ ਕਿਸੇ ਦੇ ਚੇਤੇ। ਇਹ ਬਾਈ ਜੀ ਪਸ਼ੂ ਕੁੱਤਾ ਅਗਲਾ ਰੱਖ ਤਾਂ ਲੈਂਦਾ, ਜੇ ਉਹਨੂੰ ਕਹੀਏ ਉਹਦਾ ਕੁੱਤਾ ਬੰਨ੍ਹ ਲਾ, ਨਾ ਸਾਡਾ ਕੁੱਤਾ ਤਾਂ ਵੱਢਦਾ ਨਹੀਂ, ਸਾਡਾ ਕੁੱਤਾ ਤਾਂ ਵੱਢਦਾ ਨਹੀਂ। ਤੇ ਜੇ ਕਿਸੇ ਨੂੰ ਵੱਢ ਗਿਆ, ਅੱਜ ਪਤਾ ਨਹੀਂ ਤੈਨੂੰ ਕਿਵੇਂ ਵੱਢ ਗਿਆ, ਅੱਗੇ ਇਹਨੇ ਤਾਂ ਕਿਸੇ ਨੂੰ ਵੱਢਿਆ ਹੀ ਨਹੀਂ। ਲੈ ਆਹ ਜਵਾਬ ਆ ਆਪਣੇ ਲੋਕਾਂ ਕੋਲੇ ਵੀ ਸਾਡਾ ਕੁੱਤਾ ਤਾਂ ਵੱਢਦਾ ਹੀ ਨਹੀਂ, ਅੱਜ ਤੈਨੂੰ ਪਤਾ ਨਹੀਂ ਕਿਵੇਂ ਵੱਢ ਗਿਆ। ਇਸ ਕਰਕੇ ਬਾਈ ਜੀ ਕਹੀਦਾ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦਾ ਸਰਕਾਰ ਵੀ ਕੁਛ ਸੋਚੇ। ਜਿਹੜੇ ਅਵਾਰਾ ਪਸ਼ੂ ਫਿਰਦੇ ਆ, ਗਾਈਆਂ ਫਿਰਦੀਆਂ ਸ਼ਹਿਰਾਂ 'ਚ, ਢੱਠੇ ਫਿਰਦੇ ਆ, ਕੁੱਤੇ ਫਿਰਦੇ ਆ, ਬੁਰੇ ਹਾਲ ਆ। ਆਹ ਸੂਰਾਂ ਜਿਨ੍ਹਾਂ ਦੇ ਸੂਰ ਰੱਖੇ ਆ, ਉਹ ਖੁੱਲ੍ਹੇ ਛੱਡ ਦਿੰਦੇ ਆ, ਸਾਰੀ ਦਿਹਾੜੀ ਸੂਰ ਬਾਜ਼ਾਰ 'ਚ ਤੁਰੇ ਫਿਰਦੇ ਆ, ਆਥਣੇ ਆਪ ਹੀ ਚਰ ਕੇ ਵਾੜੇ 'ਚ ਜਾ ਵੜਦੇ ਆ। ਉਹ ਆਪਦੇ ਘਰੇ ਰੱਖਣ ਨਾ ਬੰਨ੍ਹ ਕੇ।
ਸਿਸਟਮ ਹੀ ਹੈ ਨਹੀਂ ਕਿਸੇ ਗੱਲ ਦਾ। ਕਾਹਦੇ ਬਾਰੇ ਗੱਲ ਕਰੀਏ, ਕਾਹਦੇ ਬਾਰੇ ਨਾ ਕਰੀਏ, ਜਿੱਧਰ ਨੂੰ ਮਰਜ਼ੀ ਗੱਲ ਕਰ ਲਓ, ਹਜ਼ਾਰਾਂ ਮੁੱਦੇ ਪਏ ਆ ਗੱਲ ਕਰਨ ਤੇ। ਆ ਸੂਰ ਹੁਣ ਤੁਸੀਂ ਸਾਰੇ ਬੰਦੇ ਆਮ ਸ਼ਹਿਰ ਬਾਜ਼ਾਰ ਜਾਂਦੇ ਆ, ਸੂਰ ਫਿਰਦੇ ਉਹ ਰੱਖੇ ਵੇ ਆ ਕਿਸੇ ਦੇ, ਸਾਰੀ ਦਿਹਾੜੀ ਉਹ ਬਾਹਰੋਂ ਰੱਜ ਕੇ ਤੇ ਆਥਣੇ ਘਰੇ ਜਾ ਵੜਦੇ ਆ, ਨਾ ਉਹਨਾਂ ਨੂੰ ਕੋਈ ਪਾਉਣ ਦੀ ਲੋੜ, ਨਾ ਕੋਈ ਕਰਨ ਦੀ ਲੋੜ, ਕਿਉਂ ਖੇਹ ਸਵਾਹ ਜਿਹੜੀ ਖਾਣੀ ਉਹ ਬਾਹਰੋਂ ਖਾ ਆਉਂਦੇ ਆ। ਤੇ ਉਹੋ ਜਿਹਾ ਸੂਰ ਕਿਸੇ ਦੇ ਮੋਟਰਸਾਈਕਲ 'ਚ ਵੱਜਿਆ, ਅਗਲੇ ਦਾ ਤਾਂ ਜਵਾਨ ਧੀ ਪੁੱਤ ਮਾਰਤਾ। ਉਹਨਾਂ ਦੇ ਕਿਹੜਾ ਕੋਈ ਨੰਬਰ ਪਲੇਟ ਆ ਵੀ ਜਿਹੜਾ ਸੂਰ ਤੇ ਪਰਚਾ ਹੋ ਜੂ ਜਾਂ ਗਧੇ ਤੇ ਹੋ ਜੂਗਾ ਜਾਂ ਢੱਠੇ ਤੇ ਹੋ ਜੂਗਾ। ਇਹ ਸਿਸਟਮ ਬਹੁਤ ਗਲਤ ਆ। ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਦਾ ਸਰਕਾਰ, ਗੌਰਮੈਂਟ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਵੇ। ਲੱਖਾਂ ਮੌਤਾਂ ਹੁੰਦੀਆਂ ਰੋਜ਼, ਪਰ ਉਹ ਜਿਹੜੇ ਨਾਮੀ ਚਿਹਰੇ ਆ ਉਹ ਤਾਂ ਚੈਨਲਾਂ ਤੇ ਆ ਜਾਂਦੇ ਆ, ਜਿਹੜੇ ਆਮ ਪਿੰਡਾਂ ਦੇ ਸ਼ਹਿਰਾਂ ਦੇ ਨੋਰਮਲ ਬੰਦੇ ਆ ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਲਿਸਟ 'ਚ ਵੀ ਕਿੰਨੀਆਂ ਮੌਤਾਂ ਜਾਨਵਰਾਂ ਨਾਲ ਹੋ ਚੁੱਕੀਆਂ।
ਟੈਕਸ ਲੈਂਦੀ ਆ ਸਰਕਾਰ ਇੱਥੇ।
ਹੈਂ,
ਟੈਕਸ ਲੈਂਦੀ ਆ ਸਰਕਾਰ ਨਾਲੇ ਲੋਕ।
ਕਿੱਥੋਂ?
ਟੈਕਸ ਲੱਗਦਾ ਨਹੀਂ ਆਪਾਂ ਨੂੰ।
ਬਿਜਲੀ ਦੇ ਬਿੱਲ ਤੋਂ।
ਆਪਾਂ ਨੂੰ ਤਾਂ ਟੈਕਸ ਲੱਗਦਾ ਹੀ ਆ, ਟੈਕਸ ਤਾਂ ਆਪਾਂ ਨੂੰ ਰੋਡ ਟੈਕਸ, ਕਿੰਨੇ ਟੈਕਸ ਲੱਗਦੇ ਆ, ਇਹਨਾਂ ਦਾ ਤਾਂ ਕੋਈ ਹੱਲ ਹੀ ਨਹੀਂ।
ਸਰਕਾਰ ਨੂੰ ਸਮਝਣਾ ਚਾਹੀਦਾ।
ਸਰਕਾਰ ਨੂੰ ਆਪ ਨੂੰ ਸਮਝਣਾ ਚਾਹੀਦਾ। ਸਰਕਾਰ ਤਾਂ ਪਤਾ ਨਹੀਂ ਕਿਹੜਿਆਂ ਕੰਮਾਂ 'ਚ ਬਿਜੀ ਆ, ਕੀ ਹਿਸਾਬ ਕਿਤਾਬ ਆ। ਅੱਗੇ ਮੈਂ ਤੁਹਾਨੂੰ ਫੇਰ ਦੁਬਾਰਾ ਗੱਲ ਦੁਹਰਾਉਣਾ ਵੀ ਅੱਗੇ ਘਰਾਂ ਘਰਾਂ 'ਚ ਬੰਦੇ ਆਉਂਦੇ ਸੀਗੇ ਤੇ ਉਹ ਘਰਾਂ ਘਰਾਂ 'ਚ DDT ਦੀ ਸਪਰੇਅ ਜੀ ਕਰਕੇ ਜਾਂਦੇ ਹੁੰਦੇ ਸੀ ਵੀ ਮੱਛਰ ਨਾ ਆਵੇ, ਤੇ ਅਵਾਰਾ ਕੁੱਤੇ ਜਿਹਦੇ ਗਲ 'ਚ ਪਟਾ ਨਹੀਂ ਉਹਨੂੰ ਨਾਲ ਹੀ ਗੋਲੀ ਪਾ ਦਿੰਦੇ ਸੀ, ਉਹ ਜ਼ਹਿਰ ਦੀ ਨਾਲ ਹੀ ਭੜਕਾ ਦਿੰਦੇ ਸੀ। ਪਿੰਡ 'ਚ ਉਦੋਂ ਹੀ ਅਨਾਊਂਸਮੈਂਟ ਹੋ ਜਾਂਦੀ ਸੀ ਵੀ ਜੇ ਭਾਈ ਕਿਸੇ ਦਾ ਕੁੱਤਾ ਰੱਖਿਆ ਤਾਂ ਉਹਦਾ ਬੰਨ੍ਹ ਕੇ ਰੱਖੋ, ਗਲ 'ਚ ਪਟਾ ਪਾ ਕੇ ਰੱਖੋ, ਤੇ ਨਹੀਂ ਜਿਹੜਾ ਦੂਜਾ ਉਹ ਅਸੀਂ ਦਵਾਈ ਪਾ ਦੇਣੀ ਆ। ਉਹੀ ਮੈਂ ਆਹਨਾ ਵੀ ਇਹ ਜਾਨਵਰਾਂ ਦੀ ਨਸਬੰਦੀ ਕਰੋ, ਨਾਲ ਤਾਂ ਇਹ ਰੁਲਦੇ ਫਿਰਦੇ ਆ, ਕੋਈ ਹਾਲ ਥੋੜ੍ਹਾ ਬਈ ਭੁੱਖੇ ਮਰਦੇ ਫਿਰਦੇ ਆ ਗਾਈਆਂ ਢੱਠੇ, ਕੁੱਤੇ ਹੋ ਗਏ, ਸੂਰ ਹੋ ਗਏ। ਸੂਰ ਲੋਕੀ ਕਮਾਈ ਲਈ ਜਾਂਦੇ ਉਹਨਾਂ ਤੋਂ ਤੇ ਨੁਕਸਾਨ ਜਾਨੀ ਮਾਨੀ ਕਰ ਜਾਂਦੇ ਆ ਉਹ, ਕਿਉਂ ਜਾਨਵਰ ਨੂੰ ਕਿਹੜਾ ਪਤਾ ਕਦੋਂ ਕਿਹਦੇ ਵਿੱਚ ਵੱਜਣਾ, ਕੀ ਕਰਨਾ। ਬਾਕੀ ਬਾਈ ਜੀ ਚਲੋ ਠੀਕ ਆ, ਸਤਿ ਸ੍ਰੀ ਅਕਾਲ। ਤੇ ਤੁਸੀਂ ਸਾਨੂੰ ਬਹੁਤ ਬਹੁਤ ਪਿਆਰ ਕਰਿਆ ਬਾਈ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਦੇਖਿਆ, ਉਹਨਾਂ ਦੇ ਦਿਲੋਂ ਧੰਨਵਾਦ ਕਰਦੇ ਆ ਬਾਈ, ਬਹੁਤ ਬਹੁਤ ਮਿਹਰਬਾਨੀ।
ਹੋਰ ਵੀ ਸਬਸਕ੍ਰਾਈਬ ਕਰੋ।
ਹੋਰ ਵੀ ਸਬਸਕ੍ਰਾਈਬ ਕਰੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਚੰਗੀ ਗੱਲ ਨੂੰ। ਅਸੀਂ ਤਾਂ ਬਾਈ ਨਿਮਾਣੇ ਜਿਹੇ ਬੰਦੇ ਆ, ਤੁਹਾਨੂੰ ਪਤਾ ਜਿਹੜੀ ਗੱਲ ਕਰਨੀ ਆ ਸੱਚੀ ਕਰਨੀ ਆ, ਚਾਹੇ ਸਾਨੂੰ ਵੀਡੀਓ ਪਾਉਣ ਨੂੰ ਵੀ ਟਾਈਮ ਲੱਗ ਜਾਂਦਾ, ਕਈ ਵਾਰੀ ਲੇਟ ਹੋ ਜਾਈਦਾ, ਤੇ ਕੋਈ ਗੱਲ ਨਹੀਂ, ਬਾਕੀ ਨੈਕਸਟ ਵੀਡੀਓ 'ਚ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।